ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੁਪਰ ਸੀਡਰ ਦੇ ਵੀ ਉੱਪਰ ਵਾਲੀ ਚੀਜ਼ ਦਿਖਾਉਣੇ ਆ। ਸੁਪਰ ਸੀਡਰ ਦਾ ਤਾਂ ਹਰੇਕ ਨੂੰ ਹੀ ਪਤਾ, ਤੁਹਾਨੂੰ ਉਸ ਤੋਂ ਵੀ ਉੱਪਰਲੀ ਚੀਜ਼ ਬਣਾਤੀ ਮੇਹਰ ਵਾਲਿਆਂ ਨੇ, ਲੱਡੇ ਵਾਲਿਆਂ ਨੇ। ਕੀ ਬਣਾਇਆ ਉਹ ਦਿਖਾਉਣੇ ਆ ਤੁਹਾਨੂੰ। Super seeder plus, ਜਿਵੇਂ ਹੁੰਦੀਆਂ ਨੇ ਆਈਫੋਨ, ਇੱਕ ਤਾਂ 16 ਸਿੰਪਲ ਹੋ ਗਿਆ, ਇੱਕ 16 ਪ੍ਰੋ ਹੋ ਗਿਆ, ਇੱਕ ਪ੍ਰੋ ਮੈਕਸ ਹੋ ਗਿਆ, ਐਂ 17 ਚ ਹੈ, ਐਂ ਇਹ super seeder plus ਹੈ। ਇਹਦੇ ਵਿੱਚ ਫਰਕ ਕੀ ਆ ਸੁਪਰ ਸੀਡਰ ਨਾਲੋਂ? ਇੱਕ ਤਾਂ ਇਹਨਾਂ ਨੇ ਜਿੰਨੀਆਂ ਵੀ ਡਿਸਕਾਂ ਨੇ ਸਾਰੀਆਂ ਤੇ ਗਰੀਸਿੰਗ ਪੁਆਇੰਟ ਦੇਤੇ, ਕੱਲੀ ਕੱਲੀ ਡਿਸਕ ਨੂੰ ਹੁਣ ਆਪਾਂ ਗਰੀਸ ਕਰ ਸਕਦੇ ਹਾਂ। ਤੇ rotavator ਤਾਂ ਹਰੇਕ ਸੁਪਰ ਸੀਡਰ ਦੇ ਹੀ ਬਣਦਾ, ਇਹਦਾ ਵੀ ਈਜ਼ੀਲੀ ਬਣ ਜਾਂਦਾ। ਤੇ ਬਾਕੀ ਸਾਰਾ ਕੁਝ ਤਾਂ ਹੈਗੀ ਆ ਇਹਦੇ ਵਿੱਚ, ਜਿੰਨਾ ਸੁਪਰ ਸੀਡਰ ਦੇ ਵਿੱਚ ਹੁੰਦਾ ਉਹ ਤਾਂ ਸਾਰਾ ਸੰਦਾ ਹੈਗੀ ਆ। ਉਸ ਤੋਂ ਵੱਖਰਾ ਕੀ ਆ? ਇੱਕ ਤਾਂ ਆਹ ਟੌਪ ਲਿੰਕ ਦੇਖੋ ਵਿਚਾਲੇ ਦੇਤੀ, ਇਹਦੇ ਨਾਲ ਕੀ ਹੋਣਾ ਵੀ ਆਪਾਂ ਬੀਜ ਦੀ ਡੂੰਘਾਈ ਨੂੰ ਵਧਾ ਘਟਾ ਸਕਦੇ ਹਾਂ। ਇਹਦੇ ਨਾਲ ਸਾਰਾ ਪਿਛਲਾ ਢਾਂਚਾ, ਡਿਸਕਾਂ ਉੱਚੀਆਂ ਨੀਵੀਆਂ ਹੋ ਜਾਂਦੀਆਂ ਨੇ ਆਹ ਟੌਪ ਲਿੰਕ ਤੋਂ। ਤੇ ਦੂਜੀ ਗੱਲ, ਸੁਪਰ ਸੀਡਰ ਦੇ ਵਿੱਚ ਕੀ ਹੁੰਦਾ, ਸਾਰੇ ਸੁਪਰ ਸੀਡਰਾਂ ਦੇ ਵਿੱਚ ਹੀ ਆ ਇਹ, ਵੀ ਆਪਾਂ ਨੂੰ ਹੱਥ ਮਾਰਨਾ ਪੈਂਦਾ ਜਦੋਂ ਬੀਜ ਜਾਂ ਖਾਦ ਥੋੜ੍ਹੀ ਰਹਿ ਜੇ, DAP ਥੋੜ੍ਹਾ ਰਹਿ ਜੇ, ਬੀਜ ਥੋੜ੍ਹਾ ਰਹਿ ਜੇ। ਇਹ ਟੇਪਰ ਕਰਕੇ ਕੀਤੀ ਹੋਈ ਹੈ ਇਹਦੀ ਟੈਂਕੀ, ਇੱਧਰੋਂ ਵੀ ਤੁਸੀਂ ਦੇਖ ਸਕਦੇ ਹੋ ਤੇ ਦੂਸਰਾ ਦੋਨੋਂ ਖਾਨੇ। ਇਹਦੇ ਨਾਲ ਕੀ ਆ ਵੀ ਹੁਣ ਆਪਾਂ ਨੂੰ ਹੱਥ ਮਾਰਨ ਦੀ ਲੋੜ ਨਹੀਂ, ਵੀ ਆਪਣੇ ਆਪ ਹੀ ਜਦੋਂ ਬੀਜ ਮੁੱਕਣਾ ਫੇਰ ਹੀ ਇਹਨੇ ਰੁਕਣਾ, ਨਹੀਂ ਐਂਡ ਤੱਕ ਇਹਨੇ ਬੀਜ ਜਾਂ DAP ਪਾਈ ਜਾਣਾ। ਤੇ ਜਾਲੀ ਦਿੱਤੀ ਹੋਈ ਆ ਉੱਤੇ ਵੀ DAP ਦੇ ਡਲੇ ਵਗੈਰਾ ਨਹੀਂ ਅੰਦਰ ਜਾਂਦੇ। ਇਹ ਇਹਦੇ ਵਿੱਚ ਪਲੱਸ ਪੁਆਇੰਟ ਨੇ। ਤੇ ਹੋਰ ਜੇ ਗੱਲ ਕਰੀਏ ਇਸ ਤੋਂ ਇਲਾਵਾ ਰੋਲੇ ਨੂੰ ਅਪ ਡਾਊਨ ਕਰਨ ਵਾਸਤੇ ਸੈਟਿੰਗ ਇਹਨਾਂ ਨੇ ਬਹੁਤ ਸੋਹਣੀ ਦਿੱਤੀ ਸਾਈਡ ਤੇ। ਇਹ ਵੀ ਨਹੀਂ ਜ਼ਿਆਦਾ ਸੁਪਰ ਸੀਡਰਾਂ ਦੇ ਵਿੱਚ, ਆਮ ਸੁਪਰ ਸੀਡਰਾਂ ਦੇ ਵਿੱਚ ਇਹ ਚੀਜ਼ ਹੁੰਦੀ ਉਹ ਨਹੀਂ ਹੈਗੀ। ਤੇ ਬਾਕੀ ਪੇਂਟ ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ। ਮਿਹਰ ਕੰਪਨੀ ਆ ਜਿਹੜੀ, ਇਹ ਥੋੜ੍ਹੀ ਜਿਹੀ ਇਨੋਵੇਟਿਵ ਆ, ਤੁਹਾਨੂੰ ਪਤਾ ਨਵੀਆਂ ਚੀਜ਼ਾਂ ਲੈ ਕੇ ਆਉਂਦੀ ਆ, ਜਿਵੇਂ ਆਹ ਮਾਡਲ ਲੈ ਕੇ ਆਏ ਨੇ ਇਹ ਡਿਸਕਾਂ ਨੂੰ ਅਪ ਡਾਊਨ ਕਰਨ ਵਾਲਾ। ਇਹਦੀ ਜਿਹੜੀ ਟੈਂਕੀ ਆ, ਇਹ ਸਾਰੀ ਦੀ ਸਾਰੀ ਟੈਂਕੀ ਇੱਕੋ ਸਿੰਗਲ ਚਾਦਰ ਤੋਂ ਇੱਥੋਂ ਇਸ ਤਰ੍ਹਾਂ ਐਂ ਬੈਂਡ ਪਾਤਾ ਤੇ ਬੈਂਡ ਪਾ ਕੇ ਫਿਰ ਦੁਬਾਰਾ ਇਦਾਂ ਹੀ ਚੱਕ ਲਿਆ, ਵੀ ਮਤਲਬ ਇਹ ਪੀਸ ਨਹੀਂ ਹੈਗੇ, ਇੱਕੋ ਸਿੰਗਲ ਪੀਸ ਦੇ ਵਿੱਚੋਂ ਕੱਟ ਹੈ ਇਹਦੀ ਟੈਂਕੀ, ਜਿਹਦੇ ਨਾਲ ਇਹਦੀ ਮਜ਼ਬੂਤੀ ਬਹੁਤ ਜ਼ਿਆਦਾ ਵਧ ਜਾਂਦੀ ਹੈ। ਤੇ ਬਾਕੀ ਪੋਰ ਬਿਲਕੁਲ ਸਿੱਧੇ ਨੇ, ਬੀਜ ਤੇ DAP ਕੋਈ ਰੁਕਣ ਦੀ ਸਮੱਸਿਆ ਨਹੀਂ ਹੈਗੀ। ਆਹ ਵੀ ਅੰਦਰਲੇ ਪਾਸੇ ਆ, ਇਹ ਵੀ ਬਹੁਤ ਵੱਡਾ ਪਲੱਸ ਪੁਆਇੰਟ ਹੈ ਜਿਹੜਾ ਪਾਈਪ ਅੰਦਰਲੇ ਪਾਸੇ ਆ ਲੋਹੇ ਦੇ ਗ੍ਰਿਪ ਦੇ, ਤਾਂ ਕਿ ਨਹੀਂ ਇਹ ਚੀਜ਼ ਦੀ ਮੂਹਰੇ ਅੱਤੜ ਲੱਗ ਕੇ ਆਪਣਾ DAP ਤੇ ਬੀਜ ਰੁਕਣ ਦੀ ਸਮੱਸਿਆ ਆਉਂਦੀ ਹੈ। ਕਈ ਵਾਰੀ ਕੱਲੀ ਕੱਲੀ ਡਿਸਕ ਗਰੀਸ ਹੁੰਦੀ ਹੈ, ਜਿਹਦੇ ਨਾਲ ਡਿਸਕਾਂ ਕਦੇ ਵੀ ਤੁਹਾਡੀਆਂ ਰੁਕਣਗੀਆਂ ਨਹੀਂ, ਹਰੇਕ ਦੇ ਨਿੱਪਲ ਦੇ ਤਾਂ। ਤੇ ਬਾਕੀ ਕੱਟ ਵਾਲਾ ਰੂਲਾ, ਜਿਹੜੇ ਸੁਪਰ ਸੀਡਰ ਵਾਲੇ ਫੰਕਸ਼ਨ ਤਾਂ ਇਹਦੇ ਵਿੱਚ ਸਾਰੇ ਨੇ ਜਿਹੜੇ ਸੁਪਰ ਸੀਡਰ ਦੇ ਵਿੱਚ ਹੁੰਦੇ ਨੇ। 50 ਤੋਂ 80% ਸਬਸਿਡੀ ਇਹ 'ਤੇ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਬੋਰਨ ਸਟੀਲ ਦੇ ਬਲੇਡ ਤੇ ਬੋਰਨ ਸਟੀਲ ਦੀਆਂ ਡਿਸਕਾਂ, ਕਲਰ ਕੁਆਲਿਟੀ ਵਗੈਰਾ ਬਹੁਤ ਘੈਂਟ ਹੈ। ਸੈਟਿਸਫੈਕਸ਼ਨ ਦੀ ਗਰੰਟੀ ਰਹੂਗੀ ਵੀ ਤੁਹਾਡੀ 100% ਤਸੱਲੀ ਹੋਊਗੀ। ਤੇ ਬਾਕੀ ਗਰੰਟੀ ਵਾਰੰਟੀ ਤੁਹਾਨੂੰ ਪ੍ਰੋਪਰ ਮਿਲੂਗੀ, ਸਰਵਿਸ ਬਹੁਤ ਵਧੀਆ ਕੰਪਨੀ ਦੀ ਤੇ rotavator ਇਹਦਾ ਮਿੰਟਾਂ ਦੇ ਵਿੱਚ ਬਣ ਜਾਂਦਾ। ਕਿਸੇ ਨੇ ਵੀ ਲੈਣਾ ਤਾਂ ਸਕਰੀਨ ਤੇ ਚੱਲਦਾ ਨੰਬਰ ਆ, ਸਬਸਿਡੀ ਵਗੈਰਾ ਦੀ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਸੰਪਰਕ ਕਰ ਲਿਓ। Mehar super seeder plus ਆ ਗਿਆ, ਸੁਪਰ ਸੀਡਰ ਦੇ ਵੀ ਉੱਪਰ ਦੀ ਚੀਜ਼ ਕਹਿ ਸਕਦੇ ਹਾਂ ਆਪਾਂ ਇਹਨੂੰ। ਲੱਡੇ ਆ ਇਹ ਆਪਣਾ ਸੰਗਰੂਰ ਤੋਂ ਲੁਧਿਆਣਾ ਰੋਡ ਦੇ ਉੱਤੇ, ਧੂਰੀ ਤੋਂ ਪਹਿਲਾਂ ਵਿਚਾਲੇ ਜੇ ਪੈ ਜਾਂਦਾ, ਬਸੰਤ ਵੇਲੀ ਸਕੂਲ ਦੇ ਬਿਲਕੁਲ ਸਾਹਮਣੇ। ਬਾਕੀ ਸਕਰੀਨ ਤੇ ਨੰਬਰ ਆ, ਸੰਪਰਕ ਕਰਕੇ ਪਹੁੰਚ ਜਿਓ।